ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੁਨੀਤਾ ਵਿਲੀਅਮਜ਼ ਵਾਂਗ ਪੁਲਾੜ 'ਚ ਫਸਿਆ ਰਹਿ ਸਕਦਾ ਹੈ ਸ਼ੁਭਾਂਸ਼ੂ ਸ਼ੁਕਲਾ, ਜਾਣੋ ਕਿਉਂ ਮੁਲਤਵੀ ਕਰਨੀ ਪਈ ਧਰਤੀ ਤੇ ਵਾਪਸੀ। ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ 14 ਦਿਨ ਬਿਤਾਉਣ ਤੋਂ ਬਾਅਦ ਐਕਸੀਓਮ 4 ਮਿਸ਼ਨ ਦੇ ਚਾਲਕ ਦਲ ਨੂੰ ਹੁਣ ਕੁਝ ਹੋਰ ਦਿਨਾਂ ਧਰਤੀ ਤੋਂ ਦੂਰ ਰਹਿਣਾ ਪਵੇਗਾ। ਯੂਰਪੀਅਨ ਪੁਲਾੜ ਏਜੰਸੀ ਨੇ ਸਪਸ਼ਟ ਕੀਤਾ ਹੈ ਕਿ mission commander Peggy Whitson, mission pilot group captain Shubhanshu Shukla ਅਤੇ ਮਿਸ਼ਨ ਸਪੈਸ਼ਲਿਸਟ ਸਲਾਵੋਸ਼ ਉਜ਼ਨਾਨਸਕੀ ਵਿਸਨੀਵਸਕੀ ਅਤੇ ਟਿਬੋਰ ਕਾਪੂ ਦੀ ਧਰਤੀ ਤੇ ਵਾਪਸੀ 14 ਜੁਲਾਈ ਤੋਂ ਪਹਿਲਾਂ ਨਹੀਂ ਹੋਵੇਗੀ। ਇਹ ਚਾਲਕ ਦਲ 27 ਜੂਨ ਤੋਂ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਵਿਗਿਆਨਿਕ ਪ੍ਰਯੋਗ ਕਰ ਰਿਹਾ ਹੈ ਅਤੇ ਯੋਜਨਾ ਅਨੁਸਾਰ ਵਾਪਸੀ 14 ਦਿਨ ਬਾਅਦ ਯਾਨੀ ਕਿ 10 ਜੁਲਾਈ ਨੂੰ ਹੋਣੀ ਸੀ, ਪਰ ਖਰਾਬ ਮੌਸਮ ਤੇ ISS ਦੀ ਤਕਨੀਕੀ ਸਮੱਸਿਆ ਨੇ ਇਸ ਉਡੀਕ ਨੂੰ ਥੋੜ੍ਹਾ ਹੋਰ ਲੰਬਾ ਕਰ ਦਿੱਤਾ ਹੈ। ਭਾਰਤੀ ਪੁਲਾੜ ਖੋਜ ਸੰਗਠਨ ਅਜੇ ਤੱਕ ਵਾਪਸੀ ਦੀ ਮਿਤੀ ਤੇ ਕੋਈ ਵੀ ਅਧਿਕਾਰਤ ਬਿਆਨ ਨਹੀਂ ਦਿੱਤਾ ਗਿਆ। ਐਕਸੀਓਮ 4 ਦਾ ਚਾਲਕ ਦਲ ਸਪੇਸਐਕਸ ਦੇ ਡਰੈਗਨ ਕੈਪਸੂਲ ਗ੍ਰੇਨ ਤੇ ਸਵਾਰ ਹੋ ਕੇ ਧਰਤੀ ਤੇ ਵਾਪਸ ਆਵੇਗਾ। ਇਹ ਕੈਪਸੂਲ ਫਲੋਰੀਡਾ ਦੇ ਤੱਟ ਦੇ ਨੇੜੇ ਅਟਲਾਂਟਿਕ ਮਹਾਸਾਗਰ ਦੇ ਮੈਕਸੀਕੋ ਦੀ ਖਾੜੀ ਵਿੱਚ ਨਰਮ ਛਿੱਟੇ ਮਾਰੇਗਾ, ਪਰ ਜੇਕਰ ਇਸ ਖੇਤਰ ਵਿੱਚ ਤੇਜ਼ ਹਵਾਵਾਂ, ਮੀਂਹ ਜਾਂ ਤੂਫਾਨ ਵਰਗੀਆਂ ਮੌਸਮੀ ਸਮੱਸਿਆਵਾਂ ਹਨ ਤਾਂ ਛਿੱਟੇ ਮਾਰਨਾ ਮੁਲਤਵੀ ਕਰਨਾ ਪਵੇਗਾ। ESA ਅਤੇ NASA ਨੇ ਕਿਹਾ ਹੈ ਕਿ ਖਰਾਬ ਮੌਸਮ ਕਾਰਨ ਵਾਪਸੀ 14 ਜੁਲਾਈ ਤੱਕ ਮੁਲਤਵੀ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ISS ਦੇ ਰੂਸੀ ਜ਼ਵੇਜ਼ਦਾ ਮੋਡਿਊਲ ਵਿੱਚ ਹਾਲ ਹੀ ਵਿੱਚ ਹਵਾ ਲੀਕੇਜ ਦੀ ਸਮੱਸਿਆ ਦੀ ਰਿਪੋਰਟ ਕੀਤੀ ਗਈ ਹੈ। NASA ਅਤੇ ਰੂਸ ਦੀ ਪੁਲਾੜ ਏਜੰਸੀ ਨੇ ਇਸ ਦੀ ਮੁਰੰਮਤ ਕੀਤੀ, ਪਰ ਮੁਰੰਮਤ ਤੋਂ ਬਾਅਦ ਵੀ ਹਵਾ ਲੀਕ ਹੋਣ ਦਾ ਇੱਕ ਨਵਾਂ ਸੰਕੇਤ ਮਿਲਿਆ ਹੈ। ਇਸ ਦੀ ਜਾਂਚ ਕਰਨ ਲਈ ਹੋਰ ਸਮਾਂ ਚਾਹੀਦਾ ਹੈ, ਜਿਸ ਕਾਰਨ 4 ਦੀ ਵਾਪਸੀ ਵਿੱਚ ਦੇਰੀ ਹੋ ਸਕਦੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।